ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਭਗਵਾਨ ਪਰਸ਼ੂਰਾਮ ਜੀ ਬਾਰੇ ਦਸ ਲਾਈਨਾਂ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ। ਭਗਵਾਨ ਪਰਸ਼ੂਰਾਮ, ਜਿਨ੍ਹਾਂ ਨੂੰ ਭਗਵਾਨ ਵਿਸ਼ਨੂੰ ਦੇ ਛੇਵੇਂ ਅਵਤਾਰ ਵਜੋਂ ਜਾਣਿਆ ਜਾਂਦਾ ਹੈ, ਇੱਕ ਮਹਾਨ ਯੋਧਾ ਅਤੇ ਸੰਤ ਸਨ। ਆਪ ਜੀ ਦਾ ਜਨਮ ਬ੍ਰਾਹਮਣ ਪਰਿਵਾਰ ਵਿੱਚ ਹੋਇਆ। ਆਪ ਦੀ ਮਾਤਾ ਦਾ ਨਾਂ ਰੇਣੂਕਾ ਅਤੇ ਪਿਤਾ ਦਾ ਨਾਂ ਜਮਦਗਨੀ ਸੀ। ਆਪ ਜੀ ਦੇ ਬਚਪਨ ਦਾ ਨਾਂ ਰਾਮ ਸੀ। ਆਪ ਬਚਪਨ ਤੋਂ ਹੀ ਸ਼ਿਵ ਭਗਤੀ ਵਿੱਚ ਲੀਨ ਰਹਿੰਦੇ ਸਨ। ਸ਼ਿਵਜੀ ਨੇ ਆਪ ਦੀ ਭਗਤੀ ਤੋਂ ਪ੍ਰਸੰਨ ਹੋ ਕੇ ਆਪ ਨੂੰ ਪਰਸ਼ਾ ਵਰਦਾਨ ਵਜੋਂ ਦਿੱਤਾ ਸੀ। ਸ਼ਿਵਜੀ ਦੀ ਆਗਿਆ ਅਨੁਸਾਰ ਪਰਸ਼ੇ ਦੀ ਵਰਤੋਂ ਗਰੀਬਾਂ ਦੇ ਹੱਕ ਵਿੱਚ ਕਰਦਿਆਂ ਦੇਖ ਕੇ ਲੋਕਾਂ ਨੇ ਪਰਸ਼ੂਰਾਮ ਕਹਿ ਕੇ ਆਪ ਦੀ ਜੈ ਜੈਕਾਰ ਕੀਤੀ। ਆਪ ਤ੍ਰੇਤਾ ਯੁੱਗ ਵਿੱਚ ਹਿੰਦੂ ਮਿਥਿਹਾਸ ਦੇ ਸੱਤ ਚਿਰੰਜੀਵੀਆਂ ਵਿੱਚੋਂ ਇੱਕ ਸਨ। ਆਪ ਮਹਾਭਾਰਤ ਵਿੱਚ ਕਰਨ ਅਤੇ ਦਰੋਣ ਦੇ ਗੁਰੂ ਸਨ। ਰਮਾਇਣ ਵਿੱਚ ਇਹਨਾਂ ਨੇ ਰਾਜਾ ਜਨਕ ਨੂੰ ਇੱਕ ਸ਼ਿਵ ਧਨੁਖ ਭੇਟ ਕੀਤਾ। ਇਹ ਧਨੁਖ ਨੂੰ ਸੀਤਾ ਦੇ ਸਵੰਬਰ ਦੌਰਾਨ ਤੋੜ ਕੇ ਰਾਮ ਨੇ ਸੀਤਾ ਨਾਲ ਵਿਆਹ ਕੀਤਾ। ਪਰਸ਼ੂਰਾਮ ਨੇ ਕਾਰਤਵੀਰਯ ਰਾਜਾ ਅਤੇ ਉਸ ਦੇ ਵੰਸ਼ ਨੂੰ ਆਪਣੇ ਪਿਤਾ ਦੇ ਕਤਲ ਦਾ ਬਦਲਾ ਲੈਣ ਲਈ ਖਤਮ ਕਰ ਦਿੱਤਾ। ਉਹਨਾਂ ਨੇ ਸ਼ਿਖਰ ਵਿਖਾਈ ਦਾ ਪ੍ਰਚਾਰ ਕੀਤਾ ਅਤੇ ਲੋਕਾਂ ਨੂੰ ਨਿਆਂ, ਬਰਾਬਰੀ ਅਤੇ ਸੱਚਾਈ ਵੱਲ ਪ੍ਰੇਰਿਤ ਕੀਤਾ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।